ਮਹੀਨੇ ਏਜ ਹੋਈ ਹੈ, ਉੱਪਰੋਂ ਦੋ ਦੰਦ ਲੱਗਿਆ ਇਹ ਜੇ, ਤੇ ਨਾਮ ਇਹਦਾ ਦਲ ਸ਼ਿੰਗਾਰ ਹੈ।
ਛੱਤੀ ਮਹੀਨੇ ਏਜ ਆ। ਠੀਕ ਹੈ ਜੀ। ਠੀਕ ਹੈ ਵੀਰੇ।
ਪਿਓ ਇਹਦਾ ਦਿਲਬਾਗ ਮਿੱਡੇ ਵਾਲਾ ਹੈ।
ਦਿਲਬਾਗ ਮਿੱਡੇ ਵਾਲਾ। ਠੀਕ ਹੈ ਜੀ।
ਹਾਂ, ਦਾਦਾ ਇਹਦਾ ਸਮੁੰਦਰ ਹੈ।
ਇਹ ਨਾਗ ਸ਼ੇਸ਼ਨਾਗ ਦਾ ਬੱਚਾ ਜੀ, ਐਡਮ ਦਾ ਪੋਤਾ ਜੀ ਇਹ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਤੇ ਇਹਦੀ ਏਜ ਹੈਗੀ ਉਨੱਤੀ ਮਹੀਨੇ ਜੀ।
ਠੀਕ ਹੈ ਵੀਰੇ। ਤੇ ਕੀ ਫੀਸ ਵਗੈਰਾ ਰੱਖੀ ਵੀਰੇ ਇਹਦੀ?
ਇੱਕੀ ਹਜ਼ਾਰ ਬਾਈ ਜੀ।
ਇੱਕੀ ਹਜ਼ਾਰ ਰੁਪਏ। ਟ੍ਰੇਲਰ ਕਹਿੰਦੇ ਫੋਰਚੂਨਰ ਮਗਰ ਪਾਈ ਫਿਰਦੇ ਨੇ ਘੋੜੇ ਦੇ ਬਹੁਤ। ਦੋਸਤੋ, ਅੱਜ ਲਾਸਟ ਸੈਕਿੰਡ ਦੇ ਆ ਘੋੜੀਆਂ ਦੇ ਮੇਲੇ ਤਲਵੰਡੀ ਸਾਬੋ, ਤੇ ਆਪਣਾ ਅਰਮਾਨ ਵੀ ਆਇਆ। ਠੀਕ ਹੈ, ਪੁੱਛਣਾ ਕੁਛ ਆਪੇ ਪੁੱਛ ਲੈ, ਤੂੰ ਵੀ ਪੁੱਛਣਾ।
ਅਰਮਾਨ, ਕਿਵੇਂ ਲੱਗ ਰਿਹਾ ਮੇਲਾ ਫਿਰ? ਵਧੀਆ। ਆ ਕਹਿੰਦੇ ਅਰਮਾਨ ਵੀ ਕਹਿੰਦੇ ਕੁੱਤੇ ਤੇ ਘੋੜਿਆਂ ਦਾ ਪੂਰਾ ਫੈਨ ਹੈਗਾ, ਤੇ ਅੱਜ ਅਰਮਾਨ ਨੂੰ ਵੀ ਦਿਖਾਉਣੇ ਆ ਕੁੱਤੇ ਘੋੜੇ। ਅਰਮਾਨ, ਕੁੱਤੇ ਘੋੜਿਆਂ ਦਾ ਪੂਰਾ ਫੈਨ ਆ? ਚੱਲ ਫਿਰ ਦਿਖਾਉਂਦੇ ਆ ਤੈਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਡਿਟੇਲ ਆ ਵੀਰੇ ਆਪਣੇ ਦੀ?
ਇਹ ਵੀਰੇ ਅਜੇ ਤਿੰਨ ਸਾਲ ਦਾ ਬੱਚਾ ਹੈ, ਛੱਤੀ ਮਹੀਨੇ ਏਜ ਹੋਈ ਹੈ, ਉੱਪਰੋਂ ਦੋ ਦੰਦ ਲੱਗਿਆ ਇਹ ਜੇ, ਤੇ ਨਾਮ ਇਹਦਾ ਦਲ ਸ਼ਿੰਗਾਰ ਹੈ।
ਛੱਤੀ ਮਹੀਨੇ ਏਜ ਆ। ਠੀਕ ਹੈ ਜੀ। ਠੀਕ ਹੈ ਵੀਰੇ।
ਪਿਓ ਇਹਦਾ ਦਿਲਬਾਗ ਮਿੱਡੇ ਵਾਲਾ ਹੈ।
ਦਿਲਬਾਗ ਮਿੱਡੇ ਵਾਲਾ। ਠੀਕ ਹੈ ਜੀ।
ਹਾਂ, ਦਾਦਾ ਇਹਦਾ ਸਮੁੰਦਰ ਹੈ।
ਸਮੁੰਦਰ ਹੈ। ਠੀਕ ਹੈ।
ਤੇ ਮਾਂ ਇਹਦੀ ਚਾਂਦਨੀ ਘੋੜੀ ਹੈ, ਸਾਢੇ ਚੌਂਹਠ ਇੰਚ ਹਾਈਟ ਹੈ ਘੋੜੀ ਦੀ, ਤੇ ਰਾਜੂ ਡੋਰ ਦੀ ਉਹ ਬੱਚੀ ਹੈ ਡਾਇਰੈਕਟ।
ਹੂੰ। ਰਾਜੂ ਰੋਡ ਦੀ ਬੱਚੀ।
ਹਾਂ,
ਠੀਕ ਹੈ ਵੀਰੇ। ਮੰਨ ਲਾ ਬਲੱਡ ਲਾਈਨ ਵਧੀਆ ਆ ਗਈ ਪੂਰੀ ਹੈ ਨਾ ਪ੍ਰੋਪਰ।
ਬਹੁਤ ਟੌਪ ਦੀਆਂ ਬਲੱਡ ਲਾਈਨਾਂ ਦਾ ਮੇਲ ਹੈ।
ਤੇ ਜੇ ਵੀਰੇ ਹਾਈਟ ਦੀ ਗੱਲ ਕਰੀਏ, ਇਹਦੀ ਕਿੰਨੀ ਹਾਈਟ ਹੈ?
ਇਹ ਸਾਢੇ ਅਠਾਹਠ ਇੰਚ ਹਾਈਟ ਹੋ ਗਈ ਵੀਰੇ ਇਹਦੀ।
ਸਾਢੇ ਅਠਾਹਠ ਇੰਚ। ਠੀਕ ਹੈ ਵੀਰੇ। ਅਭੀ ਮਾਰ ਦੇ ਯਾਰ ਬਸ। ਤੇ ਇਹ ਮਤਲਬ ਸਟੱਡ ਸਰਵਿਸ ਇਹਦੀ ਚੱਲ।
ਸਟੱਡ ਸਰਵਿਸ ਓਪਨ ਹੈ ਵੀਰੇ, ਤੇ ਇਸ ਟਾਈਮ ਇਹ ਕਾਲੇ ਵਾਲੀ ਸਟੇਬਲ ਹੈ, ਸਿੱਧੂ ਸਟੱਡ ਫਾਰਮ।
ਠੀਕ ਹੈ ਵੀਰੇ। ਕਾਲਿਆਂ ਦੀ ਸਿੱਧੂ ਸਟੱਡ।
ਹਾਂ, ਮੰਡੀ ਕਾਲੇ ਵਾਲੀ, ਡੱਬ ਵਾਲੀ ਰੋਡ ਦੇ ਉੱਪਰ ਹੀ ਢਾਣੀ ਹੈ।
ਠੀਕ ਹੈ ਜੀ। ਠੀਕ ਹੈ ਵੀਰੇ। ਡੱਬਲ ਰੋਡ ਤੇ ਬਾਈ ਹਰਾਂ ਦਾ ਢਾਣੀ ਹੈਗੀ।
ਹਾਂ, ਜਿਹੜੀ ਇਹਦੀ ਕਵਰਿੰਗ ਫੀਸ ਹੈ ਵੀਰੇ, ਉਹ ਇਕੱਤੀ ਹਜ਼ਾਰ ਰੁਪਏ ਰੱਖੀ ਹੋਈ ਹੈ।
ਤੇ ਇਕੱਤੀ ਹਜ਼ਾਰ ਰੁਪਏ ਕਵਰਿੰਗ ਫੀਸ ਆ ਬਾਈ ਕਹਿੰਦੇ, ਤੇ ਸਟੱਡ ਸਰਵਿਸ ਇਹਦੀ ਚਾਲੂ ਆ।
ਹਾਂਜੀ,
ਤੇ ਆਪਣਾ ਨੰਬਰ ਕੀ ਹੈ ਵੀਰੇ?
ਨੰਬਰ ਹੈਗਾ ਸੱਤਰ ਇੱਕ ਸੌ ਸਤਵੰਜਾ ਪੰਜਾਹ ਇੱਕ ਸੌ ਅਠਾਈ।
ਸੱਤਰ ਇੱਕ ਸੌ ਸਤਵੰਜਾ ਪੰਜਾਹ ਇੱਕ ਸੌ ਅਠਾਈ। ਤੇ ਨਾਂ ਕੀ ਹੈ ਵੀਰੇ ਆਪਣਾ?
ਖੁਸ਼ਦੀਪ।
ਖੁਸ਼ਦੀਪ ਸਿੰਘ। ਠੀਕ ਹੈ ਬਾਈ ਜੀ। ਉਹ ਲੈ ਗਿਆ ਨਾ।
ਇਹ ਨਾਗ ਸ਼ੇਸ਼ਨਾਗ ਦਾ ਬੱਚਾ ਜੀ, ਐਡਮ ਦਾ ਪੋਤਾ ਜੀ ਇਹ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਤੇ ਇਹਦੀ ਏਜ ਹੈਗੀ ਉਨੱਤੀ ਮਹੀਨੇ ਜੀ।
ਉਨੱਤੀ ਮਹੀਨੇ। ਤੇ ਹਾਈਟ ਕੀ ਹੈ ਵੀਰੇ ਇਹਦੀ?
ਹਾਈਟ ਇਹਦੀ ਪੈਂਹਠ ਪਲੱਸ ਜੀ।
ਪੈਂਹਠ ਪਲੱਸ।
ਹਾਂਜੀ।
ਠੀਕ ਹੈ। ਤੇ ਇਹਦੀ ਸਟੱਡ ਸਰਵਿਸ ਦਿੰਦੇ ਵੀਰੇ?
ਸਟੱਡ ਸਰਵਿਸ ਕੱਲ੍ਹ ਓਪਨ ਕੀਤੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕੀ ਫੀਸ ਵਗੈਰਾ ਰੱਖੀ ਇਹਦੀ?
ਫੀਸ ਇਹਦੀ ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ ਰੁਪਏ। ਠੀਕ ਹੈ ਵੀਰੇ। ਨੰਬਰ ਕੀ ਹੈ ਵੀਰੇ ਆਪਣਾ?
ਅਠਾਨਵੇਂ ਇੱਕ ਇਕਵੰਜਾ ਤਰਤਾਲੀ ਪੰਜ ਚੁਰਾਸੀ।
ਅਠਾਨਵੇਂ ਅਠਾਨਵੇਂ ਇੱਕ ਸੌ ਇਕਵੰਜਾ ਤਰਤਾਲੀ ਪੰਜ ਸੌ ਚੁਰਾਸੀ।
ਤਰਤਾਲੀ ਪੰਜ ਚੁਰਾਸੀ।
ਠੀਕ ਹੈ ਬਾਈ।
ਥਾਰ ਮਾ ਟ੍ਰੇਲਰ ਪਾਈ ਫਿਰਦੇ ਆ ਤੇ ਟ੍ਰੇਲਰ ਚੋਂ ਕੱਢਦੇ ਘੋੜਾ। ਦੇਖੋ, ਦਿਖਾਉਣਾ ਤੁਹਾਨੂੰ ਘੋੜਾ, ਬਹੁਤ ਟੌਪ ਦਾ ਘੋੜਾ ਤੇ ਕਿਉਂਕਿ ਇਕੱਠ ਬਹੁਤ ਹੋ ਰਿਹਾ ਸੀ ਇੱਥੇ। ਗੱਡੀ ਮਗਰ ਪਾਇਆ ਕਰਕੇ ਨਾ ਟ੍ਰੇਲਰ ਉਹ। ਦੇਖੋ ਜੀ, ਚਾਲ ਚੈੱਕ ਕਰੋ ਘੋੜੇ ਦੀ, ਕਿੰਨੀ ਸੋਹਣੀ ਚਾਲ। ਚਲੇ ਗਿਆ ਬੈਠੇ
ਸਿਕਸਟੀ
ਸੱਠ ਅੱਠ। ਪਵਨ, ਇਹ ਹੈ ਘੋੜਾ ਪਵਨ, ਭਾਗੀ ਬਾਂਦਰ ਸਟੱਡ ਫਾਰਮ ਬਠਿੰਡਾ, ਸਵਰਨਾ ਸਿੰਘ ਭਾਗੀ ਬਾਂਦਰ ਦਾ। ਬਹੁਤ ਹਾਈਟ ਹੈ ਘੋੜੇ ਦੀ। ਹੂੰ ਹੂੰ ਕਿੱਧਰ ਵਾ ਗਿਆ? ਡਰ ਰਿਹਾ ਤੇ ਵਾਲੇ ਘੁਮਾ ਦੇ। ਰਾਜ ਰੂਪ ਅੱਜ ਰੌਲੀ ਵਾਲੇ ਦਾ, ਸਤਾਹਠ ਇੰਚ ਕੱਦ ਦਾ, ਸਪੌਟਲੈਸ, ਕੋਈ ਦਾਗ ਨਹੀਂ ਹੈਗਾ ਕਹਿੰਦੇ ਪਿੰਡੇ ਤੇ। ਹਾਂਜੀ, ਹੈਂ ਬਾਈ ਕੋਲੇ ਹੈਗਾ ਵਿਕਰਮ ਘੋੜਾ। ਬਾਈ ਵੀਰੇ, ਕੀ ਡਿਟੇਲ ਹੈ ਜੀ?
ਇਹ ਜੀ ਹੰਸ ਦਾ ਬੱਚਾ ਵੈਵਰ ਵਾਲੇ ਦਾ ਜੀ ਤੇ ਸਮੁੰਦਰ ਦਾ ਪੋਤਾ ਜੀ।
ਠੀਕ ਹੈ, ਸਮੁੰਦਰ ਦਾ ਪੋਤਾ ਤੇ ਬੈਬਰ ਵਾਲੇ ਹੰਸ ਦਾ ਬੱਚਾ ਹੈ।
ਹਾਂਜੀ, ਵੈਵਰ ਵਾਲੇ ਹੰਸ ਦਾ ਸੱਤਰ ਇੰਚ ਜੀ, ਥਰਟੀ ਵਾਲੀ ਸੱਤਰ ਇੰਚ।
ਕਿੰਨੀ ਕਿੰਨੀ ਹਾਈਟ ਹੈ ਵੀਰੇ ਇਹਦੀ? ਠੀਕ ਹੈ ਵੀਰੇ, ਠੀਕ ਹੈ। ਕਿਵੇਂ ਵੀਰੇ, ਸਟੱਡ ਸਰਵਿਸ ਤੇ ਹੈ?
ਹਾਂਜੀ, ਸਟੱਡ ਸਰਵਿਸ ਤੇ ਬਾਈ।
ਠੀਕ ਹੈ ਵੀਰੇ।
ਤੇ ਕੀ ਫੀਸ ਵਗੈਰਾ ਰੱਖੀ ਵੀਰੇ ਇਹਦੀ?
ਇੱਕੀ ਹਜ਼ਾਰ ਬਾਈ ਜੀ।
ਇੱਕੀ ਹਜ਼ਾਰ ਰੁਪਏ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਕਿੱਥੇ ਵੀਰੇ ਆਪਣਾ ਸਟਾਰਟ ਸਾਹਿਬ?
ਇਹ ਆਪਣਾ ਹੀ ਬਹਿਬਲ ਖੁਰਦ ਨਿਆਮੀ ਵਾਲਾ ਪਿੰਡ ਬਰਗਾੜੀ ਕੋਲੇ।
ਬਰਗਾੜੀ ਕੋਲੇ ਆ ਬਹਿਬਲ ਖੁਰਦ।
ਕਾਲਾ ਕਾਂਟਾ ਘੜਾ ਘੋੜਾ ਸੁਣਿਆ ਹੋਣਾ ਤੁਸੀਂ?
ਹਾਂ, ਕਾਲਾ ਕੰਟਾ ਵੀਰੇ।
ਉਹਦੇ ਦੋ ਕਿਲੋਮੀਟਰ ਆਪਣੇ ਤੋਂ ਹੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ। ਉਨੱਤੀ ਮਹੀਨਿਆਂ ਦੀ ਬਛੇਰਾ ਜੀ।
ਠੀਕ ਹੈ ਬਾਈ। ਉਨੱਤੀ ਮਹੀਨਿਆਂ ਦਾ?
ਉਨੱਤੀ ਨਾ, ਹਾਂਜੀ, ਉਨੱਤੀ ਮਹੀਨਿਆਂ ਦਾ ਜੀ, ਢਾਈ ਸਾਲਾਂ ਦਾ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਠੀਕ ਹੈ, ਤੇ ਆਪਣਾ ਕੰਟੈਕਟ ਨੰਬਰ ਵੀਰੇ?
ਕੰਟੈਕਟ ਨੰਬਰ ਬਾਈ ਆ ਆ ਲਿਖੇ ਹੋਏ ਆ, ਬਾਕੀ ਤੁਹਾਨੂੰ ਦੱਸ ਦਿੰਦੇ ਆ।
ਠੀਕ ਆ,
ਕਾਰਡ ਆ ਲਓ।
ਕੰਟੈਕਟ ਨੰਬਰ ਬੋਲ।
ਆਪਣੀ ਅਠਾਨਵੇਂ ਇੱਕ ਚੁਰੰਜਾ ਉਨੱਤੀ ਛੇ ਸੌ ਸੱਤਰ ਬਾਈ।
ਅਠਾਨਵੇਂ ਇੱਕ ਸੌ ਚੁਰੰਜਾ ਉਨੱਤੀ ਛੇ ਸੌ ਸੱਤਰ ਬਾਈ ਇਹਨਾਂ ਦਾ ਕੰਟੈਕਟ ਨੰਬਰ ਆ।
ਹਾਂਜੀ ਹਾਂਜੀ, ਆ ਲਓ ਬਾਈ ਕਾਰਡ, ਕੰਟੈਕਟ ਕਰ ਸਕਦੇ ਹੋ।
ਠੀਕ ਹੈ ਵੀਰੇ, ਠੀਕ ਹੈ, ਧੰਨਵਾਦ ਵੀਰੇ।
ਆਹ ਨੰਬਰ ਲਿਖਿਆ ਬਾਕੀ ਬਈ ਮੇਰਾ ਇਹਦਾ। ਬਹੁਤ ਚੰਗਾ।
ਹੂੰ ਤੇ ਕਿੰਨੀ ਏਜ ਹੈ ਵੀਰੇ ਇਹਦੀ?
ਇਹ ਸੱਤ ਮਹੀਨਿਆਂ ਦਾ ਜੀ।
ਠੀਕ ਹੈ, ਕਿਹੜਾ ਪਿੰਡ ਹੈ ਵੀਰੇ?
ਕਮਾਲੂ ਹੈ ਜੀ।
ਠੀਕ ਹੈ, ਕਮਾਲੂ ਤੋਂ ਬਾਈ ਵੀਰੇ। ਆਪਣਾ ਹੈਗਾ ਡੌਗ ਫਾਰਮ ਆ ਵੀਰੇ?
ਹਾਂਜੀ ਹਾਂਜੀ।
ਠੀਕ ਹੈ, ਹੋਰ ਕਿਹੜੀ ਕਿਹੜੀ ਨਸਲ ਦੇ ਨੇ?
ਉਹ ਡਬਲ ਕੋਟ ਵੀ ਜਰਮਨ ਵੀ ਹੈਗਾ ਜੀ ਆਪਣਾ।
ਠੀਕ ਹੈ ਵੀਰੇ, ਆ ਦੱਸ ਦੇ ਫਿਰ ਇਹਦਾ ਕੀ ਡਿਟੇਲ ਆ। ਬਾਈ ਹੋਰਾਂ ਕੋਲ ਇੱਕ ਜਰਮਨ ਆ, ਇਹ ਲੌਂਗ ਕੋਟ ਆ ਗਿਆ ਵੀਰੇ?
ਹਾਂ ਬਾਈ, ਲੌਂਗ ਕੋਟ।
ਠੀਕ ਆ, ਇਹਦੀ ਕਿੰਨੀ ਹੈ?
ਇਹ ਅੱਠ ਮਹੀਨਿਆਂ ਦੀ ਜੀ।
ਠੀਕ ਆ, ਇਹ ਵੀ ਛੱਡ ਦੋ ਆਪਾਂ ਕੁੱਤਿਆਂ।
ਹਾਂ।
ਇੱਥੇ ਬਾਈ ਜਰਮਨ ਜਰਮਨ ਲੈਬਰੇ ਕੁੱਤੇ ਵਾਧੂ ਨੇ, ਕੁੱਤੇ ਵੇਚਦੇ ਵੀ ਨੇ ਉਰੇ ਬਾਈ। ਉਰੇ ਸਾਰੇ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਸਪਲੀਮੈਂਟ ਦੀਆਂ ਸਟਾਲਾਂ ਨੇ, ਖਾਣ ਪੀਣ ਦੀਆਂ ਸਟਾਲਾਂ ਨੇ ਬਾਈ। ਘੋੜਿਆਂ ਦੀਆਂ ਅੱਡ ਲਾਈਆਂ ਹੋਈਆਂ ਨੇ, ਕੁੱਤਿਆਂ ਵਾਸਤੇ ਵੀ ਅੱਡ ਲਾਇਆ ਹੋਇਆ ਬਾਈ ਨੇ, ਤੇ ਕੁੱਤਿਆਂ ਦਾ ਇੱਕ ਕੈਂਪ ਵੀ ਲਾਇਆ ਹੋਇਆ, ਉੱਥੇ ਫ੍ਰੀ ਮੈਡੀਸਨ ਦੇ ਰਿਹਾ ਉਹ ਕੁੱਤਿਆਂ ਨੂੰ। ਤੇ ਹੋਰ ਵੀ ਸਾਰੇ ਤਰ੍ਹਾਂ ਦੇ ਜਿੰਨੇ ਵੀ ਆਪਣੇ ਕੁੱਤੇ ਨੇ, ਸਾਰੇ ਤਰ੍ਹਾਂ ਦੇ ਕੁੱਤੇ ਬਾਈ ਇੱਥੇ ਲੈ ਕੇ ਆਏ ਹੋਏ ਨੇ। ਨਾਲ ਨਾਲ ਮੁਰਗੇ, ਮੁਰਗਿਆਂ ਦੇ ਨਾਲ ਕੁੱਤੇ ਬਾਈ ਕੋਲੇ। ਬਾਕੀ ਮੇਲਾ ਬਾਈ ਪੂਰਾ ਭਰਿਆ ਹੋਇਆਗਾ। ਇੱਥੇ ਆ ਬਾਈ ਬੰਬੇ ਵਾਲੇ, ਬੰਬੇ ਬੈਟ ਵਾਲੇ ਨੇ ਲਾਇਆ ਹੋਇਆ ਬਾਈ ਇਹ ਐਂਟੀ ਰੈਬਿਸ ਤੇ ਦਾ ਵੈਕਸੀਨ ਦੇ ਰਿਹਾ ਬਾਈ ਇਹ ਕੁੱਤਿਆਂ ਨੂੰ ਫ੍ਰੀ ਦੇ ਵਿੱਚ, ਜੇ ਕਿਸੇ ਨੇ ਕਰਵਾਉਣਾ ਹੋਵੇ ਤਾਂ ਕਰਵਾ ਸਕਦਾ। ਨਾਲ ਨਾਲ ਬਾਈ ਮੁਰਗੇ, ਕਬੂਤਰ, ਟੌਪ ਦੇ ਮੁਰਗੇ ਤੇ ਕਬੂਤਰ ਨੇ ਬਾਈ ਕੋਲੇ।
ਮਾਰ ਕੇ ਤੇ ਜਾਂ ਤਾਂ ਨਾ ਗੱਡੀ ਭਲਾਉਣੀ ਹੋਈ ਤੇ ਬੇਨਤੀ ਵਾਰ-ਵਾਰ ਕਰੀ ਜਾਂਦੇ ਵੀ ਜਿਹੜੀਆਂ ਗੱਡੀਆਂ ਇਹਨਾਂ ਨੂੰ ਪਰੇ ਖੁੱਲ੍ਹੀ ਪਾਰਕਿੰਗ ਰੱਖ ਟਰਾਲੀਆਂ ਦੀ ਮੇਰੀ ਆਪਣੀ।
ਜੇ ਕਿਸੇ ਨੇ ਲੈਣੇ ਹੋਣ ਤਾਂ ਪਹੁੰਚ ਤਲਵੰਡੀ ਸਾਬੋ ਵਾਲੇ ਮੇਲੇ 'ਚ। ਤਲਵੰਡੀ ਵਾਲੇ ਮੇਲੇ 'ਚ ਬਾਈ ਇਕੱਲੇ ਆਹ ਦੇਖ ਲਓ ਘਲਾੜ ਦਾ ਗੁੜ, ਠੀਕ ਆ। ਆ ਨਾਲ ਨਾਲ ਬਾਈ ਨੇ ਫਾਸਟ ਫੂਡ, ਘੋੜਿਆਂ ਦੀਆਂ ਗਾਨੀਆਂ, ਹੋਰ ਜਿਹੜੇ ਵੀ ਆਪਣੇ ਖੇਤੀਬਾੜੀ ਵਾਲੇ ਸੰਦ, ਸਾਰਾ ਕੁਝ ਬਾਈ ਤੁਹਾਨੂੰ ਇੱਥੇ ਮਿਲ ਜੂਗਾ। ਮੇਲਾ ਪੂਰਾ ਟੌਪ ਦਾ ਬਣਿਆ ਭਰਿਆ ਹੋਇਆ। ਆ ਕੇ ਵੱਧ ਤੋਂ ਵੱਧ ਮੇਰੇ ਵੀਰ ਆ ਕੇ ਮੇਲੇ ਨੂੰ ਦੇਖਣ। ਬਾਕੀ ਆਪਣੇ ਸਾਰੀ ਕੰਮ ਦੀਆਂ ਚੀਜ਼ਾਂ ਇੱਥੇ ਜਿੰਨੀਆਂ ਵੀ ਆਪਣੇ ਵਰਤਦੇ ਆ, ਦੇਖੋ ਕਿੰਨੀਆਂ ਸੋਹਣੀਆਂ ਬਈ ਖੂੰਟੀਆਂ, ਖੁੰਡੇ, ਹੋਰ ਵੀ ਸਾਰੇ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ।